ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਅਸੀਂ ਆਏ ਹਾਂ ਜੀ ਆਪਦੇ ਮਾਮੇ ਪਿੰਡ, ਸੱਚ ਮਾਮੀ ਪਿੰਡ। ਤੇ ਜੀ ਆਹ ਵਾ ਉਹਨਾਂ ਦੀ ਸੂਟ ਵਾਲੀ ਦੁਕਾਨ, ਸੂਟਾਂ ਵਾਲੀ। ਦੇਖੋ ਜੀ, ਦੇਖੋ ਪੱਖਾ ਵੀ ਚੱਲਦਾ ਹੈ, ਲਾਈਟ ਵੀ ਚੱਲਦੀ ਆ ਜੀ। ਤੇ ਜੀ ਤੇ ਜੀ ਆ ਜੀ ਬੂਟਾ ਹੈ, ਦੇਖੋ ਜੀ ਬੂਟੇ ਆ ਆਹ ਵਾਲੇ ਜੀ। ਇੱਕ ਆਹ ਵੀ ਬੂਟਾ, ਇੱਕ ਆਹ ਵੀ ਬੂਟਾ। ਪੌੜੀਆਂ ਦੇਖੋ ਜੀ। ਤੇ ਆਹ ਵਾ ਰਸੋਈ ਤੇ ਆਹ ਕਮਰੇ ਆ ਦੋ। ਤੇ ਆ ਜੀ ਮੇਰਾ ਵੱਡਾ ਵੀਰਾ ਤੇ ਆ ਜੀ ਨੰਨੂ। ਆ ਜੀ ਆ ਆ ਰਹੀ ਜੀ ਮੇਰੀ ਭੈਣ ਤੇ ਆ ਮੇਰਾ ਵੱਡਾ ਵੀਰ।
ਇਹ ਸਭ ਤੋਂ ਵੱਡਾ ਭਤੀਜਾ ਮੇਰਾ ਇੱਦਾਂ ਹੀ ਆ ਵਿਚਾਰਾ, ਬਹਿੰਦਾ ਬੋਲਦਾ ਨਹੀਂ ਗਾ, ਇਹ ਇਸ ਤਰ੍ਹਾਂ ਹੀ ਆ ਜਨਮ ਸਮੇਂ ਤੋਂ ਹੀ।
ਅਸੀਂ ਚੱਲੇ ਜੀ ਮਾੜੀ ਤੋਂ ਹੁਣ ਪਿੰਡ ਭੇਖਾ।
ਤੇ ਅਸੀਂ ਚੱਲੇ ਆ ਹੁਣ ਜੀ ਮਾੜੀ ਤੋਂ ਭੇਖਾ, ਮੰਮੀ ਦੇ ਪਿੰਡ ਤੋਂ ਮਾੜੀ।
ਸਤਿ ਸ੍ਰੀ ਅਕਾਲ ਜੀ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੋਰ ਸਾਰੇ ਜਾਣੇ ਠੀਕ ਠਾਕ ਹੋ? ਅਸੀਂ ਵਧੀਆ ਜੀ, ਠੀਕ ਠਾਕ। ਅਸੀਂ ਗਏ ਸੀ ਅੱਜ ਪਿੰਡ ਮੈਂ ਆਪਦੇ ਮਾੜੀ, ਤੇ ਅਸੀਂ ਉੱਥੇ ਜਾ ਕੇ ਗਰਮੀ ਬਹੁਤ ਜ਼ਿਆਦਾ ਸੀ, ਥੋੜ੍ਹਾ ਜਿਹਾ ਬਲੌਗ ਹੀ ਬਣਾ ਸਕੇ, ਬਾਹਲੀ ਗਰਮੀ ਹੋਣ ਕਰਕੇ। ਹੋਰ ਸਾਰੇ ਠੀਕ ਠਾਕ ਹੋ?
ਮੈਂ ਗਿਆ ਜੀ ਸੱਸ ਦੇ ਸਹੁਰੀ ਤੇ ਉੱਥੇ ਅਸੀਂ ਜਾਣੀ ਕਿ ਤਕਰੀਬਨ ਤਿੰਨ ਕੁ ਵਜੇ ਤੁਰੇ ਆ। ਉਹ ਗਰਮੀ ਬਾਹਲੀ ਸੀਗੀ ਤੇ ਮੈਂ ਬਾਹਰ ਅੰਦਰ ਨੂੰ ਜਾ ਕੇ ਜਾਂ ਅੰਦਰ ਨਹੀਂ ਬਲੌਗ ਬਣਾ ਸਕੇ।
ਬਾਕੀ ਇਹ ਨਾ ਇਹ ਤੁਰ ਸਕਦੀ, ਨਾ ਮੈਂ ਤੁਰ ਸਕਦਾ। ਉਹ ਹੋਰ ਕਿਸੇ ਨੂੰ ਕੈਮਰਾ ਫੜਾਈਏ, ਉਹਨੂੰ ਨਹੀਂ ਪਤਾ ਲੱਗਦਾ ਨਾ ਜਿਵੇਂ ਬਣਾਉਣੇ।
ਬੱਚਿਆਂ ਨੂੰ ਲਾਇਆ ਸੀ, ਬੱਚਿਆਂ ਤੋਂ ਉਵੇਂ ਸਵਾਰ ਕੇ ਬਣਿਆ ਗਿਆ।
ਬੱਚਿਆਂ ਨੂੰ ਲਾਇਆ ਸੀ ਜਿੰਮੀ ਤੋਂ, ਥੋੜਾ ਮਾੜਾ ਮੋਟਾ ਵਿਚਾਰਿਆਂ ਨੇ ਸਾਥ ਦਿੱਤਾ ਕਿ ਗਰਮੀ ਬਾਹਲੀ ਹੈ। ਹੋਰ ਤੁਸੀਂ ਠੀਕ ਠਾਕ ਹੋ? ਮੇਰੇ YouTube family ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਪਰ ਉਹ ਤਾਂ ਜ਼ਿਆਦਾ ਬੜੇ ਜੀ, ਦੁਪਹਿਰ ਥੋੜਾ ਦਸ ਦਸ ਸਾਢੇ ਦਸ ਵੱਜ ਗਏ ਤੇ ਉਹ ਤੱਤੀ ਚੱਤੀ ਹਵਾ ਆਉਂਦੀ ਸੀ ਜਮਾਂ। ਤੇ ਅਸੀਂ ਜ਼ਿਆਦਾ ਇੱਧਰ ਦੀ ਰੇਹੜੀ ਵਾੜੇ ਐ ਦੀ ਜਾਣਾ ਸੌਖਾ।
ਰੋਡਿਆਂ ਵਿੱਚ ਸੌਖਾ ਨਾ।
ਹਾਂ, ਰੋਡਿਆਂ ਵਿੱਚ ਦੀ ਸੌਖਾ, ਇੱਥੋਂ ਰੋਡੇ ਬੈਰੋ ਕੇ ਸਿੱਧਾ ਮਾੜੀ। ਬਾਕੀ ਕਰਮਜੀਤ ਨੇ ਬਾਹਲਾ ਕੁਛ ਖਾ ਲਿਆ ਤੇ ਹੁਣ ਉਹਦੀ ਨੀਂਦ ਜੀ ਆਈ ਜਾਂਦੀ, ਨੀਂਦ ਜੀ ਆਈ ਜਾਂਦੀ। ਮੈਂ ਕਿਹਾ ਭਾਈ ਆਉਣੀ ਨਹੀਂ।
ਹਾਂ।
ਉਹਦੇ ਦਾ ਦੇ ਸਮੋਸਾ ਠਾ, ਸਮੋਸਾ ਦੇ, ਸਮੋਸਾ ਠਾ।
ਨਹੀਂ ਨਹੀਂ, ਇੰਨਾ ਤਾਂ ਨਹੀਂ, ਇੱਕ ਮਸਾਂ ਖਾਧਾ ਜਾਂਦਾ, ਗਰਮੀ ਬਾਹਲੀ ਸੀ, ਇੱਕ ਮਸਾਂ ਖਾਧਾ।
ਹੋਰ
ਸਮੋਸੇ ਲੈ ਆਂਦੇ, ਇੱਕ ਮਸਾਂ ਖਾਧਾ।
ਆਪਾਂ ਤਾਂ ਬਾਈ ਵਧੀਆ ਖਾਧੇ, ਵਧੀਆ ਸੇਵਾ ਕੀਤੀ ਵਿਚਾਰਿਆਂ ਨੇ, ਐਵੇਂ ਕਹੀਏ ਬਹੁਤ ਬਹੁਤ ਧੰਨਵਾਦ।
ਹਾਂ, ਬਹੁਤ ਸੇਵਾ ਕੀਤੀ ਵਿਚਾਰਿਆਂ ਨੇ।
ਬਹੁਤ ਸੇਵਾ, ਇਹ ਨਹੀਂ ਗੱਲ ਵੀ ਨਹੀਂ।
ਤੇ ਵੀਰੇ ਦਾ ਪਤਾ ਲੈਣ ਗਏ ਸੀ, ਵੀਰਾ ਕਹਾਂ ਟੱਕਰਿਆ ਨਹੀਂ।
ਉਹ ਬਾਈ ਦਾ ਪਤਾ ਲੈਣ ਗਏ ਸੀਗੇ, ਉਹ ਗਾਂਹ ਪਾਠ ਤੇ ਗਿਆ ਹੋਇਆ ਸੀਗਾ।
ਹਾਂ, ਵੀਰੇ ਦੀ ਵੇਟ ਵੀ ਕਰਦੇ ਰਹੇ ਪਰ ਨਹੀਂ ਆ ਸਕਿਆ ਵਿਚਾਰਾ, ਬੱਸ 'ਚ ਹੀ ਬੱਸ ਰਾਹ 'ਚ ਹੀ ਅਟਕ ਗਈ, ਬੱਸ ਹੀ ਨਹੀਂ ਮਿਲੀ ਵਿਚਾਰੇ ਨੂੰ।
ਤੇ ਇੱਕ ਵਜੇ ਤੋਂ ਪਹਿਲਾਂ ਫੋਨ ਲਾਇਆ ਸੀਗਾ, ਪੌਣੇ ਇੱਕ ਵਜੇ, ਤੇ ਉਹ ਆ ਤਾਂ ਗਿਆ ਸੀ ਬਾਘੇ ਪੁਰਾਣੇ ਤੱਕ, ਤੇ ਪਰ ਉਹਨੂੰ ਬੱਸ ਅੱਜ ਐਤਵਾਰ ਕਰਕੇ ਬੱਸਾਂ ਵੀ ਘੱਟ ਚੱਲਦੀਆਂ, ਇਸ ਕਰਕੇ। ਤੇ ਅੱਜ ਅਸੀਂ ਉਹ ਆਖਿਆ ਬੱਚੇ ਵੀ ਆਂਹਦੇ ਅੱਜ ਅਸੀਂ ਜਾ ਆਈਏ, ਮੁੜ ਕੇ ਅਸੀਂ ਛੁੱਟੀਆਂ 'ਚ ਘਰੇ ਰਵਾਂਗੇ। ਤੇ ਪਹਿਲਾਂ ਤਾਂ ਪਲੇਨ ਬਣਾਈ ਬੈਠੇ ਆ ਵੀ ਨਾਨਕੀ ਜਾਣ ਦਾ, ਪਰ ਮਨਵੀਰ ਨੇ ਮੇਰੇ ਬਗੈਰ ਜੀਅ ਨਹੀਂ ਲਾਉਣਾ।
ਇਹ ਰਹਿੰਦਾ ਨਹੀਂ ਮਨਵੀਰ ਨਾ, ਨੰਨਾ ਹੀ ਰਹੇ ਇਕੱਲੀ।
ਇਹ ਰਹਿੰਦਾ ਨਹੀਂ ਮਨਵੀਰ ਮੇਰੇ ਬਗੈਰ। ਮੈਂ ਤਾਂ ਇੱਕ ਦਿਨ ਸਕੂਲੋਂ ਆਇਆ ਸੀਗਾ ਤੇ ਮੈਂ ਮਾੜਾ ਜਿਹਾ ਥੋੜ੍ਹਾ ਜਿਹਾ ਪਾਸੇ ਹੋ ਗਿਆ, ਤੇ ਇਹ ਜੋ ਇਹਦੀ ਮਾਂ ਨੇ ਕਹਿਤਾ ਵੀ ਭਾਈ ਉਹ ਲੜ ਪਿਆ, ਤੇ ਉਹ ਤਾਂ ਉੱਠ ਗਿਆ ਲੜ ਕੇ, ਤੇ ਪਤਾ ਨਹੀਂ ਵੀ ਉਹ ਆਂਹਦੇ ਵੀ ਸਾਈਕਲ ਗਿਆ ਵੀ ਦੋਨੇ ਘਰੇ ਐ, ਸਕੂਟਰੀ ਵੀ ਘਰੇ ਐ, ਪਰ ਸੋਟੀਆਂ ਹੈ ਨਹੀਂ।
ਹਾਂ,
ਫੇਰ ਦੁਬਾਰਾ ਮਨਵੀਰ ਨੇ ਇਹਨੂੰ ਪੁੱਛਿਆ ਨਾ ਕਿ ਮੰਮੀ ਦੇ ਸੋਟੀਆਂ ਤਾਂ ਹੈ ਨਹੀਂ।
ਭਾਲਦੇ ਫਿਰਦੇ ਸਾਰੇ।
ਉਹ ਆਂਹਦੀ ਪਤਾ ਨਹੀਂ ਵੀ ਸੋਟੀਆਂ ਤੇ ਗਿਆ ਨਾ ਸਾਈਕਲ, ਕੁਛ ਨਹੀਂ ਲੱਗਿਆ। ਤੇ ਰੋਣ ਲੱਗ ਗਿਆ ਇਹ, ਆਂਹਦਾ ਮੈਨੂੰ ਨਹੀਂ ਪਤਾ, ਮੈਂ ਡੈਡੀ ਕੋਲੇ ਜਾਣਾ।
ਇਹ ਬਹੁਤ ਕਰਦਾ।
ਉਹ ਬੱਚਾ ਬਹੁਤ ਰਿਹਾ।
ਉਹ ਵੀ ਭੱਜੀ ਫਿਰੇ ਵਿਚਾਰੀ, ਕਿਤੇ ਬਾਹਰ ਵੇਖ ਕੇ ਆਵੇ।
ਉਹ ਵੀ ਉਦੋਂ ਦੀ ਉਹ ਨੰਨੂ ਦਾ ਆਪਾਂ ਪਹਿਲਾਂ ਸੱਟ ਕੇ ਕਿੱਟ ਆਪਦੀ, ਉਹ ਤਾਂ ਤਾਏ ਕੇ ਘਰੇ ਭੱਜ ਗਈ।
ਪਤਾ ਹੀ ਨਹੀਂ ਕਿੱਥੋਂ ਤੱਕ ਵੇਖ ਕੇ ਆਈ।
ਉਧਰ ਜਾ ਕੇ ਕਹਿੰਦੀ ਮੇਰਾ ਡੈਡੀ ਤਾਂ ਨਹੀਂ ਵੇਖਿਆ।
ਹਾਂ।
ਉਹ ਹੱਸਣ ਲੱਗ ਗਿਆ ਰੇ ਕਿ ਤੇਰਾ ਡੈਡੀ ਗਵਾਚ ਗਿਆ। ਆ ਗਿਆ, ਉਹ ਲੜ ਕੇ ਗਿਆ ਸੀ।
ਤੇ ਉਹ ਉੱਥੋਂ ਵੇਖ ਵੂਖ ਕੇ ਸਾਰੇ ਪਰੇ ਵੀ ਇੱਕ ਮੇਰੇ ਤਾਏ ਦਾ ਘਰ ਆ, ਤੇ ਉੱਥੋਂ ਉੱਧਰ ਵੀ ਵੇਖ ਕੇ ਆਈ। ਫਿਰ ਮੇਰਾ ਭਤੀਜਾ ਆਇਆ ਦੀਪਾ, ਤੇ ਉਹ ਆਇਆ ਵੀ ਲੈ ਚਾਚਾ ਤਾਂ ਆ ਬੈਠਾ। ਮੈਂ ਫਿਰ ਉੱਠ ਕੇ ਆ ਗਿਆ ਨਾ ਪਾਸੇ ਉਹ, ਤੇ ਮੈਂ ਕਿਹਾ ਵਿਚਾਰਿਆਂ ਦਾ ਦਿਲ ਹੌਲਾ ਹੋਊਗਾ। ਉਹ ਆਂਹਦਾ ਚਾਚਾ ਤਾਂ ਆ ਬੈਠਾ। ਮੈਂ ਕਿਹਾ ਕੀ ਗੱਲ ਹੋ ਗਈ? ਫਿਰ ਮੈਂ ਤਾਂ ਜੋ ਦੋਨੇ ਜੱਫੀ ਪਾ ਕੇ ਰੋਏ। ਫਿਰ ਮੇਰਾ ਵੀ ਮਨ ਜਿਹਾ ਉਦਾਸ ਹੋ ਗਿਆ। ਮੈਂ ਕਿਹਾ ਨਹੀਂ, ਐਂ ਨਹੀਂ ਕਰਨਾ ਚਾਹੀਦਾ ਸੀ, ਬੱਚੇ ਦਾ ਦਿਲ ਹੌਲਾ ਪੈ ਜਾਂਦਾ। ਤੇ ਪਰ ਫਿਰ ਵੀ ਥੋੜ੍ਹਾ ਥੋੜ੍ਹਾ ਨਾ ਵੇਖਣੇ ਚਾਹੀਦੇ ਆ ਵੀ ਆਪਾਂ ਇਹ ਨਾ ਹੋਵੇ ਵੀ ਲਾਡ ਪਾੜ 'ਚ ਹੀ ਆਪਾਂ ਵਿਗਾੜ ਲਈਏ। ਤੇ ਪਰ ਨਹੀਂ, ਫਿਰ ਵੀ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਸਭ ਤੇ ਕਰੇ।
ਬਹੁਤ ਕਰਦੇ ਆ ਐਂ ਤਾਂ ਵਿਚਾਰੇ, ਦੋਨਾਂ ਦਾ ਹੀ ਬਹੁਤ ਕਰਦੇ ਆ।
ਤੇ ਪਰ ਉਹ ਇਹਨੇ ਜੀ ਨਹੀਂ ਲਾਉਣਾ, ਕਹਿੰਦਾ ਤਾਂ ਹੈਗਾ ਕਿਤੇ ਤਾਂ ਕਹਿ ਦਿੰਦਾ ਵੀ ਹਾਂ ਸਾਰੇ ਜਾਣੇ ਰਵਾਂਗੇ।
ਕਹਿ ਦਿੰਦੇ ਆ ਸਾਰੇ ਜਾਣੇ ਰਵਾਂਗੇ ਜੇ ਜਾਣਾ ਤਾਂ।
ਮੈਂ ਕਿਹਾ ਵੀ ਚੱਲ ਉਹ ਵੀ ਠੀਕ ਹੈ, ਪੁੱਛ ਲਓ ਭਾਈ ਅਗਲਿਆਂ ਨੂੰ, ਰਹਿ ਪਾਂਗੇ। ਤੇ ਪਰ ਜਿਹੜੀ ਘਰ ਨਾਲ ਦੀ ਰੀਸ ਨਹੀਂ ਹੁੰਦੀ। ਚੱਲ ਫਿਰ ਵੀ ਛੁੱਟੀਆਂ ਤੇ ਤਾਂ ਜਾਂ ਇੱਧਰ ਉੱਧਰ ਹੀ ਬੱਚੇ ਜਾਂਦੇ ਹੀ ਆ, ਕੋਈ ਭੂਆ ਕੋਲੇ ਉੱਠ ਗਿਆ, ਕੋਈ ਨਾਨਕੀ ਕੋਲੇ ਉੱਠ ਗਿਆ, ਕੋਈ ਮਾਸੀ ਕੋਲੇ ਉੱਠ ਗਿਆ। ਤੇ ਪਰ ਉਹ ਇੰਨੀ ਗੱਲ ਆ ਵੀ ਸਾਥੋਂ ਬਗੈਰ ਰਹੇ ਨਹੀਂ ਕਿਤੇ। ਆਹ ਹੀ ਸਾਨੂੰ ਡਰ ਆ ਵੀ ਇਹ ਨਾ ਹੋਵੇ ਐਵੇਂ ਰਾਤ ਨੂੰ ਹੋਣ, ਪਰ ਉਹ ਇਹ ਨਹੀਂ ਜਾਣਾ ਅਸੀਂ, ਕਹਿੰਦੇ ਤਾਂ ਹੈਗੇ ਨਹੀਂ ਜਾਣਾ। ਪਰ ਤੇਰਾ ਕੀ ਖਿਆਲ ਹੈ?
ਨਹੀਂ, ਰਹਿੰਦੇ ਨਹੀਂ ਇਹ।
ਇਹ ਰਹਿੰਦੇ ਨਹੀਂ,
ਇਹਨਾਂ ਨੇ ਇੱਕ ਰਾਤ ਵੀ ਨਹੀਂ ਰਹਿਣਾ।
ਇਹ ਤਾਂ ਘੰਟਾ ਨਹੀਂ ਰਹਿੰਦੇ।
ਦਿਨੇ ਦਿਨੇ ਜਾ ਵੜਦੇ ਆ, ਪਰ ਰਾਤ ਨੂੰ ਰੋਣ ਲੱਗ ਜਾਂਦੇ ਆ ਸ਼ਾਮ ਨੂੰ।
ਹਾਂ,
ਘਰੇ ਹੀ ਜਾਣਾ ਮੰਮਾ ਡੈਡੀ ਕੋਲੇ।
ਮਨਵੀਰ ਤਾਂ ਖਾਸ ਕਰਕੇ ਨਾ ਬਾਹਲਾ ਉਹਦਾ ਜਮੇ ਨਹੀਂ ਜਾਂਦਾ ਪਾਸੇ।
ਉਹ ਨਹੀਂ ਜਾਂਦਾ।
ਉਹਨੇ ਜੇ ਖੇਡਣਾ ਤਾਂ ਬਸ ਤਾਏ ਦੇ ਘਰੇ ਤੇ ਜਾਂ ਇੱਥੇ ਬਸ।
ਜੇ ਜੇ ਨੰਨੂ ਨਾ ਹੋਵੇ ਘਰੇ ਫੇਰ ਵੀ ਨਹੀਂ ਉਹਨੇ ਰਹਿਣਾ।
ਤੇ ਨੰਨੂ ਨੇ ਜੇ ਨੰਨੂ ਨੂੰ ਪਾਸੇ ਕਰ ਦਈਏ ਤੇ ਸਾਰੀ ਦਿਹਾੜੀ ਪਿਆ ਹੀ ਰਹਿੰਦਾ,
ਫੇਰ ਫੇਰ ਵੀ ਰੋਂਦਾ, ਰੋਂਦਾ ਬਹੁਤ ਆ, ਹਾਂ, ਵਿੱਚ ਵਿੱਚ ਹੀ ਰੋਂਦਾ।
ਨਾਲੇ ਰੋਈ ਜਾਣਾ ਵਿੱਚ ਵਿੱਚ, ਨਾਲੇ ਉਹ ਕਹੀ ਜਾਣਾ ਨੰਨੂ ਕਿੱਥੇ ਆ।
ਨਾ ਦੱਸੇ ਖੁੱਲ ਕੇ।
ਜਿੰਨਾ ਚਿਰ ਇਹ ਆਪਸ ਵਿੱਚ ਲੜਨ ਘੁਲਣ ਨਾ, ਓਨਾ ਚਿਰ ਇਹਨਾਂ ਨੂੰ ਰੋਟੀ ਹਜ਼ਮ ਹੀ ਨਹੀਂ ਆਉਂਦੀ।
ਚਲੋ ਵਧੀਆ, ਭੈਣਾਂ ਭਰਾਵਾਂ ਦਾ ਪਿਆਰ ਹੋਣਾ ਚਾਹੀਦਾ।
ਹਾਂ, ਆਇਆ ਵੀ ਆਏ ਬਣਿਆ ਰਵੇ। ਆਪਾਂ ਤਾਂ ਇਹ ਗੱਲ ਆਨੇ ਆ, ਉਹ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਹਾਂ ਤੇ
ਪਰ ਹੱਸਦੇ ਖੇਡਦੇ ਸੋਹਣੇ ਲੱਗਦੇ ਆ, ਘੂਰਨੇ ਥੋੜੋ ਆਪਾਂ।
ਐਸੇ ਹਾਂ,
ਪਰ ਫਿਰ ਵੀ ਜਿਹੜੇ ਘੂਰ ਮੰਨਦੇ, ਇਹ ਨਹੀਂ ਗੱਲ ਵੀ ਨਹੀਂ ਮੰਨਦੇ, ਘੂਰ ਘੂਰ ਮੰਨਦੇ ਆ। ਤੇ ਪਰ ਜਦੋਂ ਜਦੋਂ ਵੀ ਜਾਣਾ ਉਹ ਪੁੱਛ ਕੇ ਜਾਂਦੇ ਆ, ਜੇ ਦੂਰ ਜਾਣਾ ਤਾਂ।
ਹਰ ਇੱਕ ਦਾ ਹੀ ਭੈਣਾਂ ਭਰਾਵਾਂ ਦਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ ਹਨਾ, ਵਧੀਆ।
ਹਾਂਜੀ ਹਾਂਜੀ।
ਕੀ ਲੈ ਜਾਣਾ ਹੈਗਾ ਇੱਥੋਂ, ਕੁਛ ਵੀ ਨਹੀਂ। ਬਸ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਸਾਰੇ ਭੈਣ ਭਰਾਵਾਂ ਨੂੰ।
ਨਾ ਤਾਂ ਕੋਈ ਖਾਣ ਆਉਂਦਾ ਜੀ, ਨਾ ਕੋਈ ਖਵਾਉਣ ਦਾ ਜੋਕਰ ਹੈ ਇਹ ਜਿਹੇ ਸਮੇਂ 'ਚ। ਸਿਰਫ ਇੱਕ ਦੂਜੇ ਦੇ ਪਿੰਡ ਦੇ ਹੀ ਆਪਾਂ ਸੋਚ ਲਈਏ ਤੇ ਪਰ ਇੰਨਾ ਵੀ ਦਿਲੋਂ ਮਹਾਰਾਜ ਪਿਆਰ ਰੱਖੇ ਹਰੇਕ ਨਾਲ। ਭੈਣ ਭਰਾ ਸਭ ਜੁੜੇ ਰਹੋ, ਠੀਕ ਹੈ, ਇਕੱਠੇ ਰਹੋ, ਹੱਸੋ ਖੇਡੋ। ਤੇ ਬਾਕੀ ਕੋਈ ਪਤਾ ਨਹੀਂ ਕਦੋਂ ਆਵਾਜ਼ ਵੱਜ ਜਾਣੀ ਹੈ, ਜਾ ਵੜਨਾ।
ਤੇ ਸੋ ਇਸ ਕਰਕੇ ਮੇਰੇ ਚੈਨਲ ਨਾਲ ਤੁਸੀਂ ਜ਼ਰੂਰ ਜੁੜੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ।
ਮੇਰਾ ਭਤੀਜਾ ਵੀ ਏਦਾਂ ਹੀ ਆ ਮੇਰੇ ਵਾਂਗੂ ਵਿਚਾਰਾ, ਉਹ ਵੀ ਉਹਦਾ ਵਿਚਾਰੇ ਦਾ ਮੰਜੇ ਤੇ ਹੀ ਆ ਤੇ ਪਰ ਬਹਿੰਦਾ ਬਹਿੰਦਾ ਉੱਠਦਾ ਵੀ ਨੀ ਗਾ ਹੈਗਾ।
ਹਾਂ ਸਰ,
ਵੀਹਾਂ ਸਾਲਾਂ ਦਾ ਹੋ ਗਿਆ, ਵੀਹ।
ਮੈਨੂੰ ਸਕਾ ਸੋਲਾਂ ਸਾਲਾਂ ਦਾ ਹੋਊਗਾ।
ਨਹੀਂ ਨਹੀਂ, ਜ਼ਿਆਦੇ ਆ, ਸੁੱਖੀ ਤੋਂ ਵੱਡਾ। ਸੁੱਖੀ ਹੋ ਗਿਆ ਉੱਨੀਆਂ ਸਾਲਾਂ ਦਾ।
ਫੇਰ ਤਾਂ ਤੀਹਾਂ ਪੈਂਤੀਆਂ ਦਾ ਨਿਬੇੜਦਾ
ਹਾਂ।
ਉਨੱਤੀਆਂ ਦਾ ਜਾਣੀ ਉਨੱਤੀ ਹਾਂ।
ਨਹੀਂ ਨਹੀਂ, ਤੇਈਆਂ ਕੁ ਸਾਲਾਂ ਦਾ ਤਾਂ ਹੈਗਾ, ਬਾਈਆਂ ਤੇਈਆਂ ਸਾਲਾਂ ਦਾ ਹੈਗਾ ਵਿਚਾਰਾ।
ਆਹੋ, ਉਹਦੀ ਤਾਂ ਉਮਰ ਤੋਂ ਤਾਂ ਨਹੀਂ ਨਾ ਵੱਡਾ ਢਾਈ ਦਾ।
ਹਾਂ। ਤੇ ਲੱਗਦਾ ਐ ਛੋਟਾ ਜਿਹਾ ਵਿਚਾਰਾ ਇੰਨਾ ਕੁ ਬਸ।
ਨਾ ਤਾਂ ਉਹਨੂੰ ਵਿਚਾਰੇ ਨੂੰ ਆਏ ਦਾ ਪਤਾ, ਨਾ ਉਹਨੂੰ ਗਏ ਦਾ ਪਤਾ, ਬਸ ਪਏ ਨੇ ਝਾਕੀ ਜਾਣਾ।
ਹੂੰ।
ਰੋਟੀ ਪਾਣੀ ਵੀ ਜਾਣੀ ਉਹ ਵਧੀਆ ਖਾ ਲੈਂਦਾ, ਇਹ ਨਹੀਂ ਗੱਲ।
ਹੂੰ।
ਤੇ ਪਰ ਉਹ ਬਹਿੰਦਾ ਵੀ ਹੈ ਸਵਾਰ ਕੇ, ਗੌਰ ਨਾਲ ਵੇਖ। ਕਿਤੇ ਕਿਤੇ ਨਾ ਜਿਵੇਂ ਆਪਾਂ ਕਹਿੰਦੇ ਦਿਮਾਗ ਥੋੜਾ ਜਿਹਾ ਕੈਚ ਕਰਦਾ ਗੱਲ ਨੂੰ।
ਜਦੋਂ ਜਦੋਂ ਕਹੀਏ ਨਾ ਵੀ ਚੀਜ਼ੀ ਲਿਆਂਦੀ ਆ, ਰਮਨਦੀਪ ਉੱਠ ਚੀਜ਼ੀ ਲੈ ਕੇ ਆਂਦੀ ਆ, ਫੇਰ ਉਦੋਂ ਹੱਸਦਾ ਖੁਸ਼ ਹੋ ਜਾਂਦਾ।
ਹਾਂ, ਐ ਐ ਕਰਦਾ ਤਾਂ ਨੂੰ।
ਹਾਂ, ਉਦੋਂ ਵੇਖਦਾ, ਆਸੇ ਪਾਸੇ ਦੇਖਦਾ ਵੀ ਕਿੱਧਰ ਲੈ ਕੇ ਆਂਦੀ ਹੈ ਚੀਜ਼।
ਫੇਰ ਜੇ ਆਪਣੇ ਮੰਨ ਲਾ ਵੀ ਉਹ ਉਧਰ ਮੈਂ ਵੇਖਿਆ ਜੱਸੂ ਨੇ ਮੋਬਾਇਲ ਲਾਤਾ, ਉਹਨੇ ਕਾਰਟੂਨ ਦੇ ਲਾ ਕੇ ਮੌਜ ਨਾਲ ਵਧੀਆ, ਫਿਰ ਟਿਕ ਗਿਆ ਪਹਿਲਾਂ ਦੂਆ।
ਹਾਂ। ਹਾਂ, ਵੇਖੀ ਗਿਆ। ਅੱਜ ਵੀ ਉਹਨੂੰ ਜਦੋਂ ਨੀਂਦ ਆਉਂਦੀ ਸੀ ਨਾ, ਉਦੋਂ ਰੋਈ ਗਿਆ ਵੀ ਬੋਲੋ ਨਾ, ਚੁੱਪ ਕਰ ਜਾਓ, ਮੈਂ ਸੌਣਾ ਹੈ, ਹਨਾ।
ਤਾਂਹੀਓ ਡਿਸਟਰਬ ਕਰਦੇ ਤੇ ਕੋਈ ਕੋਈ ਕਵੇ ਮਾੜਾ ਜਿਹਾ ਮੰਜਾ ਹੀ ਖਿੱਚ ਦਿੰਦੇ।
ਹੂੰ। ਤਾਂ ਹੀ ਅਸੀਂ ਉੱਥੇ ਜਾ ਵੜੇ, ਪਰਲੇ ਪਾਸੇ ਜਾ ਵੜੀਆਂ ਸੀ, ਆਖਿਆ ਚਲੋ ਸੌ ਲੈਣ ਦੇ।
ਮੈਨੂੰ ਤਾਂ ਆਪ ਨੀਂਦ ਜਿਹੀ ਆਵੇ ਭਰਾਵਾ।
ਵੀ ਗੱਲਾਂ ਕਰੀ ਜਾਂਦੇ ਵੀ ਇਹ ਨਾ ਹੁੰਦਾ ਵਿਚਾਰਾ।
ਉਹ ਝੱਕੇ ਜਿਹੇ ਆਉਣਗੇ ਨੀਂਦ ਦੇ ਪੂਰੇ।
ਹੈਂ।
ਹਾਂ,
ਹਾਂ।
ਜੇ ਕਿਤੇ ਮੈਂ ਏਸੀ ਵਾਲੇ ਕਮਰੇ 'ਚ ਜਾ ਕੇ ਪੈ ਜਾਂਦਾ ਤਾਂ ਫੇਰ ਨਹੀਂ ਮੈਂ ਉੱਠਦਾ ਇਹ।
ਹਾਂ, ਸਹੀ ਗੱਲ।
ਤੇ ਪਰ ਫਿਰ ਵੀ ਯਾਨੀ ਕਿ ਹਵਾ ਬਹੁਤ ਠੰਡੀ ਆਉਂਦੀ ਬਾਹਰੋਂ।
ਹੂੰ।
ਏਸੀ ਤਾਂ ਜੋੜ ਦਿੰਦਾ ਬੰਦੇ ਨੂੰ, ਉੱਠਣ ਹੀ ਨਹੀਂ ਦਿੰਦਾ।
ਹੂੰ।
ਪਰ ਉਹ ਏਸੀ ਨਾਲ ਦੀ ਮੌਜ ਨਹੀਂ ਗੀ।
ਬਹੁਤ ਵਧੀਆ, ਠੰਡਾ ਠੰਡਾ ਰਹਿੰਦਾ। ਹੂੰ।
ਚਲੋ ਬਸ ਆਏ ਮੀਂਹ ਮੂੰਹ ਪੈ ਕੇ ਆਈ, ਬਸ ਲੰਘ ਲੁੰਘ ਜਾਣੇ ਆ, ਟੈਨਸ਼ਨ ਕਾਹਤੋਂ ਲੈਂਦੇ ਆ।
ਆਪਣਾ ਤਾਂ ਕੂਲਰ ਵੀ ਆਏ ਹੈ, ਗਰਮੀ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਹੋ ਗਈ ਆ, ਹਨਾ। ਤੇ ਆਪਣਾ ਤਾਂ ਕੂਲਰ ਵੀ ਹੈ ਦੂਜਾ ਹੀ ਆ, ਪੱਖੇ ਨਾਲ ਦਾ ਹੀ ਆ ਵਿਚਾਰਾ। ਮੋਟਰਾਂ ਸੜੀਆਂ ਸੜੀਆਂ ਵੀਆਂ, ਪਾਣੀ ਵਾਲੀਆਂ ਮੋਟਰ।
ਨਹੀਂ ਨਹੀਂ, ਮੋਟਰ ਠੀਕ ਸਹੀ ਹੈ, ਪਰ ਜਿਹੜੀ ਉਹਦੀ ਥੱਲੜੀ ਬਾਡੀ ਉਹ ਗਲ ਗਈ ਹੁਣ, ਜਾਂ ਤਾਂ ਉਹ ਵੀ ਕੁਛ
ਹਾਂ, ਬਾਡੀ ਗਲ ਗਈ ਹਨਾ, ਪਾਣੀ ਤਾਂ ਭਰ ਨਹੀਂ ਸਕਦੇ ਉਹਦੇ ਚ ਹਨਾ। ਪਾਣੀ ਭਰ,
ਉਹ ਤਾਂ ਖੜਦਾ ਹੀ ਨਹੀਂ ਪਾਣੀ, ਉਹਦੇ ਲੀਕ ਹੋ ਜਾਂਦਾ ਉਹ।
ਹਾਂ, ਦੂਜੇ ਚਲਾ ਸਕਦੇ ਆ। ਜਦੋਂ ਲਵੇ ਪਲਾਸਟਿਕ ਦੀ ਬਾਡੀ ਵਾਲਾ ਹੀ ਲਵੇ ਹਨਾ, ਦੂਸਰਾ ਹੀ ਲਵੇ, ਇਹ ਵਾਲਾ ਨਾ ਲਵੇ।
ਪਲਾਸਟਿਕ ਦੀ ਬਾਡੀ ਹੁਣ ਆਪਣੇ ਤਾਂ ਜਵਾਕ ਖੇਡਦੇ ਆ ਇੱਟਾਂ ਰੋੜਾਂ ਨੂੰ, ਉਹਦਾ ਇੱਕ ਰੋੜਾ ਵੱਜਿਆ ਤਾਂ ਵਿੱਚ ਦੀ ਬੋਰੀ ਲੰਘ ਜਾਣੀ, ਉਹਦਾ ਵੀ ਖਤਰਾ।
ਹਾਂ, ਇਹਨਾਂ ਨੇ ਉਹ ਵੀ ਨਹੀਂ ਛੱਡਣੀ। ਹਾਂ, ਸਹੀ ਆ।
ਪਹਿਲੀ ਤਾਂ ਗੱਲ ਇਹਨਾਂ ਨੇ ਖਿੱਚਣ ਲੱਗਿਆ ਨਹੀਂ ਤੋੜ ਦੇਣਾ, ਉਹ ਇੱਕ ਦੂਜੇ ਨਾਲ ਲੜੀ ਜਾਣਾ, ਮੈਂ ਖਿੱਚ ਕੇ ਜਾਣਾ, ਮੈਂ ਜਾਣਾ, ਇਹਨਾਂ ਨੇ ਕਾਸੇ 'ਚ ਠੋਕ ਹੀ ਦੇਣਾ।
ਹੂੰ।
ਜਿਹੜਾ ਲੋਹੇ ਦਾ ਉਹਨੂੰ ਡਰ ਲੱਗਦਾ ਏ, ਥੋੜ੍ਹਾ ਜਿਹਾ ਭਾਰਾ ਉਹ ਖਿੱਚਣ 'ਚ ਵੀ, ਤੇ ਯਾਨੀ ਕਿ ਔਖਾ ਉਹਦੇ ਨਾਲ, ਇਹ ਖਿੱਚਿਆ ਨਹੀਂ ਜਾਂਦਾ ਇਹਨਾਂ ਤੋਂ।
ਹੂੰ।
ਹੋਰ ਠੀਕ ਠਾਕ ਹੋ ਜੀ ਮੇਰੇ ਭੈਣ ਭਰਾ? ਤਦ ਤੱਕ ਜੀ ਅਸੀਂ ਕੱਲ੍ਹ ਨੂੰ ਨਵੇਂ ਬਲੌਗ ਨਾਲ ਤੁਹਾਨੂੰ ਮਿਲਾਂਗੇ। ਇਸੇ ਸਾਡੇ ਜੁੜੇ ਰਹੋ ਇਸ ਚੈਨਲ ਦੇ ਨਾਲ। ਸਾਰੇ ਭੈਣਾਂ ਭਰਾਵਾਂ ਦਾ, YouTube family ਦਾ, ਸਾਰੇ ਦਾ ਧੰਨਵਾਦ ਹੈ ਜੀ। ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਗਰ ਵਾਸੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।